ਦੇਖੀ ਸਾਡੇ ਸਿਰ ਤੇ।
ਇੱਧਰ ਆਓ ਸਾਰੇ ਸਾਰੇ ਜਾਣੇ ਦੁਕਾਨਾਂ ਵਾਲੇ ਆਜੋ ਆਜੋ, ਦੁਕਾਨਾਂ ਵਾਲੇ ਅੱਗੇ ਆਓ।
ਆਹ ਕਿਹੜੀ ਦੁਕਾਨ ਹੈ? ਚਾਰ ਜਿਹੜਾ ਹੈ, ਦੇਖੋ ਗੱਲ ਇਹ ਆ, ਆਪਾਂ ਸਾਰੇ ਅੰਮ੍ਰਿਤਸਰ ਨੂੰ ਸਾਫ਼ ਸੁਥਰਾ ਚਾਹੁੰਦੇ ਹਾਂ।
ਔਨ ਕਰ, ਔਨ।
ਮੰਨ ਲਓ ਕਿ ਤੁਹਾਡਾ ਕੋਈ ਭੈਣ ਭਰਾ ਟ੍ਰੈਫਿਕ 'ਚ ਫਸ ਗਿਆ ਤਾਂ ਉਹਨੂੰ ਕੋਈ ਪ੍ਰੋਬਲਮ ਆ ਜੇ, ਉਹ ਫਸ ਕੇ ਨੁਕਸਾਨ ਹੋ ਜੇ, ਉਹਦੀ ਕੋਈ ਟ੍ਰੇਨ ਛੁੱਟ ਜੇ, ਪਰ ਤੁਹਾਡੀ ਵਜ੍ਹਾ ਕਰਕੇ ਅੱਜ ਪੰਜਵਾਂ ਚਾਂਸ ਹੈ ਜਦੋਂ ਤੁਹਾਨੂੰ ਅਸੀਂ ਚੁਕਾਉਣਾ। ਸਾਰੀ ਪ੍ਰੈਸ ਨਾਲ ਹੈ ਔਰ ਰੋਜ਼ ਖਬਰ ਲੱਗਦੀ ਹੈ ਅਖਬਾਰ। ਤੁਸੀਂ ਸਾਨੂੰ ਇਹ ਦੱਸ ਦਿਓ ਵੀ ਤੁਹਾਡਾ ਕਿੱਥੋਂ ਤੱਕ ਸਰਦਾ। ਜੇ ਤੁਸੀਂ ਸੜਕ ਦੇ ਸੈਂਟਰ 'ਚ ਲਾਉਣਾ ਚਾਹੁੰਦੇ ਜੋ ਤਾਂ ਸ- ਅਸੀਂ ਸੜਕ ਇੱਧਰ ਕਰ ਦਿੰਦੇ ਹਾਂ। ਹੈਂ, ਦੰਦ ਨਾ ਕੱਢੋ ਵੀ ਸ਼ਰਮੀ ਦੀ ਹੱਦ ਹੁੰਦੀ ਹੈ।
ਨਹੀਂ ਨਹੀਂ, ਦੰਦੀਆਂ ਨਾ ਕੱਢ, ਗੱਲ ਕਰ। ਹਾਂ, ਸਾਰੇ ਸ਼ਹਿਰ ਨੂੰ ਟ੍ਰੈਫਿਕ ਦੀ ਪ੍ਰੋਬਲਮ ਆ ਰਹੀ ਆ, ਤੂੰ ਦੰਦੀਆਂ ਕੱਢ।
ਤੁਸੀਂ ਤੁਹਾਂ ਸ਼ਰਮ ਲਾਈ ਆ, ਅਸੀਂ ਤੁਹਾਨੂੰ ਮਤਲਬ ਪਿਆਰ ਨਾਲ ਤਮਾਚਾ ਮਾਰਦੇ, ਤੁਸੀਂ ਉਹਨੂੰ ਗ- ਦੰਦ। ਆਪਣੀਆਂ ਤੁਹਾਡੀਆਂ ਵੀਹ ਵੀਹ ਫੁੱਟ ਦੁਕਾਨਾਂ ਨੇ, ਵੀਹ ਵੀਹ ਫੁੱਟ ਦੁਕਾਨਾਂ ਦੇ ਬਾਵਜੂਦ ਵੀ ਆਪਾਂ ਨੂੰ ਸਬਰ ਨਹੀਂ। ਦੁਕਾਨਾਂ 'ਚ ਤੁਹਾਂ ਰੈਕ ਸੁੱਟੇ ਆ ਤੇ ਸੜਕ ਤੇ ਤੁਹਾਂ ਸਬਜ਼ੀ ਲਾਈ, ਇਹ ਕੋਈ ਗੱਲ ਬਣਦੀ ਹੈ? ਚੁੱਕੋ, ਦੱਸੋ ਕਿੱਥੋਂ ਤੱਕ ਖਾਲੀ ਕਰਦੇ ਜੀ?
ਆਪਣੀ ਸਲਾਹ ਨਾਲ ਦੱਸ ਦਿਓ, ਜਿੱਥੇ ਤੁਸੀਂ ਲਕੀਰ ਮਾਰਤੀ ਉੱਥੇ ਅਸੀਂ ਲਕੀਰ ਮਾਰ ਦੇਣੀ ਆ।
ਆਪ ਸੜਕ ਇੱਕ ਲਾਈਨ ਮਾਰੋ, ਦੱਸੋ। ਨਹੀਂ ਜੀ ਨਹੀਂ, ਆਓ ਲਾਈਨ, ਆਓ ਪਿਛਲੀ ਆ ਆ ਇਧਰ ਨੂੰ ਐਨ ਹੋ ਯਾਰ।
ਆ ਜਿੱਥੇ ਤੱਕ ਬੋਰਡ ਫੱਟੇ ਲੱਗੇ ਤੁਹਾਡੇ, ਟੇਬਲ ਲੱਗੀ ਜਿੱਥੇ ਤੱਕ ਤੁਹਾਡੇ।
ਆਹ ਲਾਈਨ ਚੱਲੇਗੀ ਸਿੱਧੀ, ਜਿਹੜੀ ਪੁਰਾਣੀ ਸੀ ਤੁਹਾਡੀ, ਇਹ ਤੋਂ ਸਿੱਧੀ ਆਹ ਠੀਕ, ਆਹ ਖੀਰੇ ਵਾਲੀ ਲਾਈਨ ਇਹ ਸਿੱਧੀ ਚਲੋ ਪਿਸ਼ਾਬ।
ਇਹ ਤੁਸੀਂ ਸਾਰੇ ਜਾਣੇ ਸੁਣ ਰਹੇ ਜੇ?
ਕਿੰਨੇ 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 ਚਿਰ ਚ ਕਰਕੇ ਦਿੰਦੇ? ਨਹੀਂ ਨਹੀਂ ਨਹੀਂ, ਅੱਜ ਦਾ ਨਹੀਂ।
ਨਹੀਂ, ਅੱਜ ਦਾ ਨਹੀਂ, ਅੱਜ ਹੀ।
ਨਹੀਂ ਨਹੀਂ ਨਹੀਂ, ਤੁਸੀਂ ਨਹੀਂ ਜੀ ਨਹੀਂ, ਇਹ ਗੱਲ ਨਹੀਂ ਹੋਣੀ। ਅੱਜ ਦਾ ਮਤਲਬ ਨਹੀਂਗਾ, ਮਤਲਬ ਇੰਨਾ ਕਿ ਵੀ ਅਸੀਂ ਸ਼ਹਿਰ ਬਾਜ਼ਾਰ ਨੂੰ ਜਾਈਏ, ਉਹਨੇ ਆਉਂਦਿਆਂ ਨੂੰ ਹੋਇਆ ਹੋਵੇ। ਜੇ ਆਉਂਦਿਆਂ ਨੂੰ ਨਾ ਹੋਇਆ ਤੇ ਤੁਹਾਡੀ ਕੋਈ ਸਬਜ਼ੀ ਦਾ ਨੁਕਸਾਨ ਹੋਇਆ ਤਾਂ ਤੁਸੀਂ ਜ਼ਿੰਮੇਵਾਰ।
ਕਾਰਪੋਰੇਸ਼ਨ ਵਾਲੇ ਨਾਲ ਨੇ। ਇਧਰ ਇੰਸਪੈਕਟਰ ਕਾਰਪੋਰੇਸ਼ਨ ਇਧਰ ਆ ਗਿਆ। ਇੱਥੇ ਤੱਕ ਇਹਨਾਂ ਨੂੰ ਅਸੀਂ ਕਹਿ ਤਾ, ਚਲੋ ਸਾਰ ਲਓ। ਇੱਥੋਂ ਜੇ ਇਹ ਕੋਈ ਵੀ ਅੱਗੇ ਲਾਉਂਦਾ, ਆਪਾਂ ਹੁਣ ਜਾਣਾ ਹਾ ਸ਼ਹਿਰ ਚੌਂਕ ਦੇ ਅੰਦਰ, ਉੱਥੋਂ ਹੋ ਕੇ ਵਾਪਸ ਆਉਂਦਾ ਤਾਂ ਅੱਗੇ ਚੁੱਕ ਲੈਣਗੇ, ਜੇ ਨਹੀਂ ਚੁੱਕਣਗੇ ਉਦੋਂ ਬਾਅਦ ਸਾਰਾ ਲੈ ਜਾਓ। ਫਿਰ
ਐਸਐਚਓ ਸਾਹਿਬ ਤੁਹਾਡੇ ਇੱਥੇ ਖਲੋਤੇ ਆ। ਵੇਖੋ, ਅਸੀਂ ਕਾਰਪੋਰੇਸ਼ਨ ਕੋ ਕਾਰਵਾਈ ਵੱਖਰੀ ਕਰਾਉਣੀ ਜੇ, ਐਨਕਰੋਚਮੈਂਟ ਦੀ ਪਰਚਾ ਵੱਖਰਾ ਦਰਜ ਕਰਨਾ ਜੇ, ਜੇ ਤੁਸੀਂ ਨਾ ਹਟੇ ਤੇ। ਇਹ ਤੁਹਾਨੂੰ ਅੱਜ ਅਸੀਂ ਅਪੀਲ ਕਰਨ ਆਏ ਆ, ਰਿਕੁਐਸਟ ਕਰਨ ਡਏ ਆ।
ਦੋਨੋਂ ਹੀ ਗੱਲਾਂ ਨੇ, ਪਰਚਾ ਵੀ ਦਰਜ ਕਰਾਂਗੇ, ਇਨਕਰੋਚਮੈਂਟ ਦਾ ਪਰਚਾ ਵੀ ਦਰਜ ਕਰਾਂਗੇ ਤੇ ਪਲੱਸ ਸਮਾਨ ਵੀ ਸਾਰਾ ਚੁੱਕ ਕੇ ਖੜਾ।
ਆ ਕਿੱਦਾਂ ਵਾ?
ਇਹ ਨਹੀਂ ਤੁਹਾਨੂੰ ਕਰਤੂਤਾਂ ਆਪਣੀਆਂ ਦਾ ਪਤਾ।
ਇੱਧਰ ਸਰ, ਇੱਧਰ ਇੱਧਰ ਵੇ।
ਇਹਦੀ ਫੋਟੋ ਆ ਆ ਕਿਹਦੇ ਮਾਂ ਐਕਟਿਵਾ ਕਿਹਦੀ ਆ? ਪੰਜ ਸੱਤ ਆਪਣੇ ਲਵਾ ਲਏ, ਬੰਦਾ ਨੂੰ ਰੱਖਣਾ ਫੋਟੋ ਕਿਹਦੇ ਬਰੀ
ਆ ਕਿੱਥੋਂ ਤੱਕ ਕਹਿੰਦੇ ਇਹ ਸਭ ਰੇਹੜੀਆਂ ਲਵਾਈਆਂ ਪੈਸੇ ਲਈ।
ਕੋਈ ਨੂੰ ਕਰ ਲਓ, ਫਿਰ ਇਹਨੂੰ ਅੱਗ ਲਾ ਲਓ। ਪਿਆਰ ਨਾਲ ਸਮਝਾਇਆ ਵੀ ਯਾਰ ਮੈਂ ਕਿਦਨ ਸ਼ੁਰੂ ਕੀਤੀ ਤੈਨੂੰ? ਦੋ ਸਾਲ ਮੈਂ ਤੇ ਆਪ ਹੀ ਹੋ ਕੇ
ਚੱਲ ਇੱਕ ਮਿੰਟ ਗੱਲ ਸੁਣ। ਰਾਹ ਖਾਲੀ ਖਾਲੀ ਕਰ, ਰਾਹ ਖਾਲੀ ਕਰ। ਮੈਂ ਕਿਹਾ ਰਾਹ ਖਾਲੀ ਕਰ ਪਹਿਲਾਂ, ਉਹ ਰਾਹ ਖਾਲੀ ਕਰ, ਫਿਰ ਗੱਲ ਕਰ। ਤੂੰ ਆ ਰੇਹੜੀ ਨਾਲ ਹੀ ਚੁੱਕੀ ਤੇ ਮੈਂ ਅਗਲੀ ਲੈ ਜਾਣੀ।
ਮਾਲਕ ਨਾਲ ਗੱਲ- ਉਹ ਮਾਲਕ ਨਾਲ ਗੱਲ ਕਰਾ ਕੇ ਕਰਾ ਦੇ। ਤਾਂ ਮੇਰੇ ਨਾਲ ਫੋਨ ਕਰ, ਵੀਡੀਓ ਕਾਲ ਕਰ। ਹੈਲੋ।
ਆ ਆ ਵੀ ਸਾਰੀਆਂ ਤੋੜ ਕੇ ਚਲੋ ਤੁਸੀਂ ਆਹ ਅੱਗੇ ਨਾ ਜਾਓ। ਰੇੜੀ ਆ ਜਿਹੜਾ ਨਾ ਆ ਰਾਹ ਜਿਹੜਾ ਬੰਦ ਕੀਤਾ ਇਹ ਖਲਾਈ। ਹਾਂ। ਹਾਂ ਚੱਲ ਆ ਚੁੱਕ ਇਹਨੂੰ। ਸਾਈਡ ਤੇ ਹੋ। ਤੁਸੀਂ ਲੱਗੇ ਤਾਂ ਪਰਚਾ।
ਹੈਲੋ, ਮੈਂ ਜ਼ਿੰਮੇਵਾਰ ਦੱਸੋ ਜੀ। ਹਾਂ, ਬਿਲਕੁਲ ਬਿਲਕੁਲ, ਅੰਦਰ ਬੇਟਾ ਲਵਾਇਓ।
ਅੱਜ ਤੋਂ ਬਾਅਦ ਇਹ ਆਂਦੇ ਆ ਵੀ ਮੈਂ ਇੱਥੋਂ ਪ੍ਰਧਾਨ ਆ ਤੇ ਇਹਨਾਂ ਦੇ ਆਖਿਆ ਤੁਹਾਨੂੰ ਵਾਰਨਿੰਗ ਦਿੱਤੀ ਗਈ ਆ।
ਤੇ ਵਧੀਆ ਲੱਗੀ ਜੀ।
ਅੱਗੇ ਤੋਂ ਬਾਅਦ ਇਹ ਫਾਟਕ ਲਾਗੇ ਕੋਈ ਜਾਮ ਲੱਗਾ, ਇਹ ਵੀ ਸੁਣ ਰਹੇ ਆ, ਅਸੀਂ ਜੋ ਕਾਨੂੰਨੀ ਲੀਗਲ ਕਾਰਵਾਈ ਉਹ ਤੇਰੇ ਖਿਲਾਫ ਲਿਆਵਾਂਗੇ ਤੇ ਤੁਹਾਡੇ ਕੋਲ ਅਸੀਂ ਲਿਖ ਕੇ ਲਵਾਂਗੇ। ਠੀਕ ਹੈ ਜੀ। ਤੇ ਇਹ ਤੈਨੂੰ ਵਾਰਨਿੰਗ ਦਿੱਤੀ ਗਈ ਆ। ਪਬਲਿਕ ਦੇ ਜਿਹੜਾ ਪਬਲਿਕ ਨੂੰ ਬਹੁਤ ਇੱਥੇ ਪ੍ਰੋਬਲਮ ਆ ਰਹੀ ਤੇਰੀ ਆ ਰੇਹੜੀ ਕਰਨ ਕਰਕੇ। ਐਡੀ ਵੱਡੀ ਦੁਕਾਨ ਆ, ਅੰਦਰ ਰੱਖ, ਇੱਕ ਚੰਗੇ ਸ਼ਹਿਰੀ ਬਣੋ। ਠੀਕ ਹੈ।
ਇੱਕ ਮਿੰਟ ਦਾ ਫੋਟੋ ਵਿੱਚ ਬੋਰਡ ਆ ਗਿਆ ਨਾ, ਵਧੀਆ ਹੋ ਗਿਆ ਹੁਣ ਸਾਰਾ। ਹੋਰ ਸਰ।
ਕੀਤੀ ਇਹਦੇ ਸੰਬੰਧ ਕੀ
ਅੱਜ ਮਾਨਯੋਗ ਸੀਪੀ ਸਾਹਿਬ ਦੇ ਹੁਕਮ ਅਨੁਸਾਰ ਅਸੀਂ ਐਨਕਰੋਚਮੈਂਟ ਜਿਹੜੀ ਉਹ ਹਟਾਈ ਗਈ ਆ ਅਹ ਛੇਹਰਟਾ ਚੌਂਕ ਭੱਲਾ ਕਲੋਨੀ। ਇੱਥੇ ਸ਼ਿਕਾਇਤ ਮਿਲ ਰਹੀ ਸੀ ਵੀ ਬਹੁਤ ਇੱਥੇ ਜਾਮ ਲੱਗਦਾ ਵਾ, ਜਿਹੜੇ ਸੈਲਾਨੀ ਆਉਂਦੇ ਆ ਉਹ ਇੱਥੇ ਜਾਮ 'ਚ ਫਸਦੇ ਆ। ਤੇ ਅੱਜ ਅਸੀਂ ਕਾਰਪੋਰੇਸ਼ਨ ਨਾਲ, ਏਡੀਸੀਪੀ ਸਾਹਿਬ ਨਾਲ ਸੀ ਸਾਡੇ, ਤੇ ਟ੍ਰੈਫਿਕ ਪੁਲਿਸ ਨੂੰ ਨਾਲ ਲੈ ਕੇ ਇੱਥੋਂ ਐਨਕਰੋਚਮੈਂਟ ਹਟਾਈ ਗਈ ਆ। ਤੇ ਜਿਹੜੇ ਨਜਾਇਜ਼ ਕਬਜ਼ੇ ਕੀ- ਕਰਦੇ ਆ, ਉਹਨਾਂ ਨੂੰ ਸਾਡੇ ਵੱਲੋਂ ਵਾਰਨਿੰਗ ਵੀ ਆ ਕਿ ਜੇ ਤੁਸੀਂ ਨਾ ਹਟੇ ਤੇ ਅਸੀਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕਰਾਂਗੇ। ਅੱਜ ਕਾਰਪੋਰੇਸ਼ਨ ਦੀਆਂ ਟੀਮਾਂ ਨੇ ਜਿਹੜੀ ਆਪਣੀ ਕਾਰਵਾਈ ਜ਼ਰੂਰ ਸਾਡੇ ਨਾਲ ਕੀਤੀ, ਬਟ ਜੇ ਬਾਰ-ਬਾਰ ਕਹਿਣ ਦੇ ਬਾਵਜੂਦ ਨਹੀਂ ਹਟਣਗੇ ਤੇ ਇਹਨਾਂ ਦੇ ਖਿਲਾਫ ਜੋ ਲੀਗਲ ਐਕਸ਼ਨ ਆ ਉਹ ਵੀ ਲਿਆ ਜਾਏ।
ਸਾਰੇ ਕਾਰਵਾਈ ਗਾਂਹ ਵੀ ਚੱਲਦੀ ਰਹੇਗੀ ਕਿ ਅੱਜ ਵੀ?
ਹਾਂਜੀ, ਇਹ ਟ੍ਰੈਫਿਕ ਪੁਲਿਸ ਵੱਲੋਂ ਇਹ ਲਗਾਤਾਰ ਚੱਲੇਗੀ। ਇਹ ਅਭਿਆਨ ਜਿਹੜਾ ਅਸੀਂ ਸ਼ੁਰੂ ਕੀਤਾ ਆ, ਇਹਦੇ ਵਿੱਚ ਅਸੀਂ ਕੱਲ ਵੀ ਅ, ਪੁਤਲੀ ਘਰ ਚੌਂਕ, ਅ, ਪੁਤਲੀ ਘਰ ਮਾਰਕੀਟ, ਨਿੱਕਾ ਸਿੰਘ ਕਲੋਨੀ, ਰੇਲਵੇ ਸਟੇਸ਼ਨ ਉੱਤੇ ਐਨਕਰੋਚਮੈਂਟ ਜਿਹੜੀ ਹਟਾਈ। ਜਿਹੜੇ ਰੋਂਗ ਪਾਰਕਿੰਗ ਤੇ ਵਹੀਕਲ ਸੀ ਉਹ ਅਸੀਂ ਕੱਲ ਇੰਪਾਊਂਡ ਵੀ ਕੀਤੇ ਸੀ। ਇਹ ਲਗਾਤਾਰ ਚੱਲੇਗੀ।
ਸਰ, ਅੱਗੇ ਵੀ ਕਈ ਵਾਰੀ ਇਹਨਾਂ ਲੋਕਾਂ ਨੂੰ ਕਿਹਾ ਗਿਆ, ਲੋਕ ਨੇ ਸਮੇਂ ਦੇ ਬਾਹਰ ਤੋਂ ਪੇਪਰ ਫਿਰ ਲੱਗਣੀ।
ਨਹੀਂ, ਅੱਜ ਲੋਕਾਂ ਨੂੰ ਸਮਝਾਇਆ ਵੀ ਗਿਆ ਵਾ ਤੇ ਨਾਲ ਵਾਰਨਿੰਗ ਵੀ ਦਿੱਤੀ ਗਈ ਤੇ ਕਾਰਵਾਈ ਵੀ ਕੀਤੀ ਗਈ ਆ।
ਕਾਰਵਾਈ ਕੀਤੀ ਗਈ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ doctor Harish Sharma, national president, international ਮਾਨਵ ਅਧਿਕਾਰ ਸੰਘਰਸ਼ ਕਮੇਟੀ। ਇਹ ਛੇਹਰਟੇ ਚੌਂਕ 'ਚ ਜੀ ਲੋਕਾਂ ਨੂੰ ਸਮੱਸਿਆ ਆ ਰਹੀ ਸੀ ਟ੍ਰੈਫਿਕ ਦੀ, ਕਾਫੀ ਜ਼ਿਆਦਾ ਸੀ। ਦੁਕਾਨਦਾਰਾਂ ਦੇ ਪ੍ਰੋਬਲਮ ਸੀ। ਦੁਕਾਨਦਾਰਾਂ ਨੇ ਆਪਣਾ, ਕਈਆਂ ਨੇ ਅੱਗੇ ਆਪਣੀਆਂ ਦੁਕਾਨਾਂ ਅੱਗੇ ਵਧਾਈਆਂ ਨੇ। ਉਹ ਸਮੱਸਿਆ ਨੂੰ ਨਜ਼ਰ ਰੱਖਦੇ ਹੋਇਆ ਜੀ ਉਹਨਾਂ ਨੂੰ ਆਪਾਂ ਐਸਪੀ ਹਰਪਾਲ ਸਾਹਿਬ ਨੂੰ ਕਿਹਾ ਜੀ, ਉਹਨਾਂ ਨੇ ਆਣ ਕੇ ਇਹ ਸਮੱਸਿਆ ਦਾ ਹੱਲ ਕੀਤਾ ਔਰ ਦੁਕਾਨਦਾਰਾਂ ਨੂੰ ਵਾਰਨਿੰਗ ਦਿੱਤੀ ਆ, ਜਿਹੜੀਆਂ ਦੁਕਾਨਾਂ ਤੁਸੀਂ ਅੱਗੇ ਵਧਾਈਆਂ ਨੇ ਉਹ ਅੱਗੇ ਨਾ ਵਧਾਓ, ਨਹੀਂ ਤੇ ਤੁਹਾਡੇ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਹੋਵੇ।
ਸਰ, ਇਹ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ, ਜਿਸ ਤਰ੍ਹਾਂ ਰੇਹੜੀਆਂ ਲਗਾਤਾਰ ਲੱਗ ਜਾਂਦੀਆਂ ਨੇ ਤੇ ਬਾਰ-ਬਾਰ ਜਿਹੜੀ ਸਮੱਸਿਆ ਆ ਰਹੀ ਆ, ਇੱਕ ਵਾਰੀ ਪੁਲਿਸ ਕਰਕੇ ਜਾਏਗੀ, ਪਰ ਦੂਜੀ ਵਾਰੀ ਅਗਰ ਜੇ ਸਮੱਸਿਆ ਆਉਂਦੀ ਹੈ ਤੇ ਉਸ ਤੇ ਆਪਾਂ ਕੀ?
ਹਾਂਜੀ। ਹਾਂਜੀ। ਉਹ ਇੰਚਾਰਜ ਸਾਹਿਬ ਨੇ ਕਿਹਾ ਜੀ, ਜਿਹੜੇ ਨਾਲ ਡਿਪਟੀ ਸੀ ਇੰਚਾਰਜ ਸਾਹਿਬ ਨੇ ਵੀ ਕਿਹਾ ਹੈ ਕਿ ਜਿਹੜੇ ਦੁਬਾਰਾ ਇਹ ਸਮੱਸਿਆ ਜਾਂ ਰੇਹੜੀਆਂ ਅੱਗੇ ਲਾਉਣਗੇ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਹੋਏਗੀ। ਉਹਨਾਂ ਨੂੰ ਵਾਰਨਿੰਗ ਦਿੱਤੀ ਹੈ ਜੀ।
ਸਰ, ਜਿਹੜੇ ਮੌਜੂਦਾ
ਐਸਪੀ ਹਰਪਾਲ ਨੇ ਸਖਤ ਇਹਨਾਂ ਨੂੰ ਕਾਰਵਾਈ ਵੱਲੋਂ ਆਪਣਾ ਕਿਹਾ ਜੀ।
ਮੌਜੂਦਾ ਜਿਹੜੇ ਥਾਣਾ ਐਸਐਚਓ ਦੇ ਨੇ, ਉਹਨਾਂ ਵੱਲੋਂ ਜਿਹੜੇ ਪੀਸੀਆਰ ਵੱਲੋਂ ਜਾਂ ਕਿਸ ਤਰ੍ਹਾਂ ਕੋਈ ਰਾਉਂਡ ਅਪ ਜਾਂ ਕਿ- ਨਹੀਂ ਹੁੰਦਾ ਜਾਂ ਉਹਨਾਂ?
ਹਾਂਜੀ। ਨਹੀਂ, ਉਹਨਾਂ ਨਾਲ ਵੀ ਗੱਲ ਹੋਈ ਸੀ। ਆਪਣਾ ਜਿਹੜੇ ਇੰਸਪੈਕਟਰ ਨੇ ਛੇਹਰਟੇ ਥਾਣੇ ਦੇ, ਉਹਨਾਂ ਨੇ ਕਿਹਾ ਜੀ ਅਸੀਂ ਪੀਸੀਆਰ ਵਾਲਿਆਂ ਨੂੰ ਵਾਰਨਿੰਗ ਦਿੱਤੀ ਆ ਕਿ ਜਿਹੜੇ ਜਿਹੜਾ ਇਲਾਕਾ ਤੁਹਾਨੂੰ ਦੱਸਿਆ ਉੱਥੇ ਉੱਥੇ ਜਾਣਾ ਜੀ। ਔਰ ਉਹ ਰੇਹੜੀਆਂ ਨੂੰ ਵੀ, ਰੇਹੜੀਆਂ ਵਾਲਿਆਂ ਨੂੰ ਵੀ ਆਣ ਕੇ ਕਹਿੰਦੇ ਨੇ ਪੀਸੀਆਰ ਵਾਲੇ।